ਪਿੰਡ ਜੰਡਲੀ ਦਾ ਬਰਸਾਤੀ ਚੋਅ ਇੱਕ ਭਿਆਨਕ ਰੂਪ ਵਿੱਚ ਵਗ ਰਿਹਾ ਹੈ। ਕਈ ਦਿਨਾਂ ਤੋਂ ਤੇਜ਼ ਪੈ ਰਹੀ ਬਰਸਾਤ ਕਾਰਨ ਪਾਣੀ ਬਰਸਾਤੀ ਚੋਅ ਵਿੱਚ ਪਾਣੀ ਆਇਆ ਹੋਇਆ ਹੈ। ਪਿੰਡ ਜੰਡਲੀ ਦੀ ਪੰਚਾਇਤ ਵੱਲੋਂ ਬੱਚਿਆਂ ਨੂੰ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਹੇਠਲੇ ਪੱਧਰ ਵਿੱਚ ਜੋ ਕਿਸਾਨਾਂ ਦੀਆਂ ਫਸਲਾਂ ਖੜ੍ਹੀਆਂ ਸਨ, ਉਹ ਬਿਲਕੁਲ ਤਬਾਹ ਹੋ ਚੁੱਕੀਆਂ ਹਨ। ਕੋਈ ਵੀ ਨੌਜਵਾਨ ਪਾਣੀ ਵਿੱਚ ਨਹਾਉਣ ਦੀ ਗਲਤੀ ਨਾ ਕਰੇ, ਇਹ ਪਿੰਡ ਦੀ ਪੰਚਾਇਤ ਵੱਲੋਂ ਅਪੀਲ ਕੀਤੀ ਗਈ ਹੈ। ਤੁਸੀਂ ਤਸਵੀਰਾਂ ਰਾਹੀਂ ਵੇਖ ਰਹੇ ਹੋ ਪਿੰਡ ਜੰਡਲੀ ਦਾ ਬਰਸਾਤੀ ਚੋਅ ਇੱਕ ਭਿਆਨਕ ਰੂਪ ਵਿੱਚ ਵਗ ਰਿਹਾ ਹੈ। ਹੇਠਲੇ ਪੱਧਰ ਦੀਆਂ ਫਸਲਾਂ ਬਿਲਕੁਲ ਖਰਾਬ ਹੋ ਚੁੱਕੀਆਂ ਹਨ। ਵਾਹਿਗੁਰੂ ਮਿਹਰ ਕਰੇ, ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਾ ਹੋਵੇ। ਇਸ ਕਰਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਤੇ ਜਿਹੜੇ ਨੌਜਵਾਨ ਵੀਰ ਆ, ਉਹ ਸੈਲਫੀਆਂ ਦੇ ਚੱਕਰ ਵਿੱਚ ਆਪਣੀ ਜਾਨ ਜੋਖਮ ਵਿੱਚ ਪਾ ਲੈਂਦੇ ਹਨ। ਇਹੋ ਜਿਹੀ ਗਲਤੀ ਨਾ ਕਰਨ, ਇਹ ਪਿੰਡ ਜੰਡਲੀ ਦੀ ਪੰਚਾਇਤ ਵੱਲੋਂ ਅਪੀਲ ਕੀਤੀ ਗਈ ਹੈ।
ਤੁਸੀਂ ਤਸਵੀਰਾਂ ਰਾਹੀਂ ਵੇਖ ਰਹੇ ਹੋ ਪਿੰਡ ਜੰਡਲੀ ਦਾ ਬਰਸਾਤੀ ਚੋਅ, ਜੋ ਕਿ ਅੱਜ ਭਾਰੀ ਬਰਸਾਤ ਪੈਣ ਕਰਕੇ ਭਿਆਨਕ ਰੂਪ ਵਿੱਚ ਵਗ ਰਿਹਾ ਹੈ। ਕਿਸਾਨ ਵੀਰਾਂ ਦੀਆਂ ਜੋ ਹੇਠਲੇ ਪੱਧਰ ਦੀਆਂ ਫਸਲਾਂ ਸਨ, ਜਿਵੇਂ ਝੋਨਾ ਲਗਾਇਆ ਹੋਇਆ ਸੀ, ਉਹ ਬਿਲਕੁਲ ਤਬਾਹ ਹੋ ਚੁੱਕਿਆ ਹੈ, ਜਿਹਦਾ ਨਾਮੋ ਨਿਸ਼ਾਨ ਬਿਲਕੁਲ ਦਿਖਾਈ ਨਹੀਂ ਦੇ ਰਿਹਾ। ਸਾਡੀ ਆਗਾਜ਼ ਜਾਗਰਣ ਦੀ ਟੀਮ ਅੱਜ ਮੌਕੇ ਤੇ ਪਹੁੰਚੀ ਹੈ। ਆਪ ਜੀ ਨੂੰ ਲਾਈਵ ਤਸਵੀਰਾਂ ਰਾਹੀਂ ਵਿਖਾ ਰਹੇ ਹਾਂ ਕਿ ਪਿੰਡ ਜੰਡਲੀ ਦਾ ਬਰਸਾਤੀ ਚੋਅ ਅੱਜ ਭਿਆਨਕ ਰੂਪ ਵਿੱਚ ਵਗ ਰਿਹਾ ਹੈ। ਬੱਚਿਆਂ ਨੂੰ ਦੂਰ ਰਹਿਣ ਦੀ ਸਲਾਹ ਦਿੱਤੀ ਗਈ ਹੈ। ਕੋਈ ਵੀ ਵੀਰ ਸੈਲਫੀ ਦੇ ਚੱਕਰ ਵਿੱਚ ਪਾਣੀ ਦੇ ਨੇੜੇ ਨਾ ਜਾਵੇ। ਪਿੰਡ ਦੀ ਪੰਚਾਇਤ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ। ਕੋਈ ਨੌਜਵਾਨ ਵੀਰ ਇਸ ਬਰਸਾਤੀ ਚੋਅ ਵਿੱਚ ਨਹਾਉਣ ਦੀ ਕਿਰਪਾਲਤਾ ਨਾ ਕਰੇ, ਤਾਂ ਜੋ ਕਿਸੇ ਦਾ ਕੋਈ ਜਾਨੀ ਨੁਕਸਾਨ ਹੋਵੇ। ਲਾਈਵ ਤਸਵੀਰਾਂ ਤੁਹਾਨੂੰ ਮਹਿੰਦਰ ਸਿੰਘ ਲਾਲੜੂ ਤੇ Bhupinder Singh Jandli ਵੱਲੋਂ ਵਿਖਾਈਆਂ ਜਾ ਰਹੀਆਂ ਹਨ। ਰੱਬਾ ਖੈਰ ਕਰੀਂ, ਰੱਬਾ ਖੈਰ।